ਮੈਂ ਤੁਹਾਡੇ ਚੈਨਲ ਦੇ ਜ਼ਰੀਏ ਅੱਜ ਇਹ ਕਹਿਣਾ ਚਾਹੁੰਦਾ ਬਤੌਰ ਮੁੱਖ ਮੰਤਰੀ ਪੰਜਾਬ ਕਿ ਸਾਨੂੰ ਦੱਸ ਦਿਓ, ਤੁਸੀਂ ਦੱਸ ਕੇ ਆਪਦੀ ਜ਼ਿੰਮੇਵਾਰੀ ਤੁਹਾਡੀ ਖਤਮ, ਸਾਡੀ ਸ਼ੁਰੂ। ਤੇ ਤੁਸੀਂ ਕਿਹਾ ਸੀਗਾ ਵੀ ਛੋਟੇ ਫੜੇ ਜਾ ਰਹੇ ਆ, ਨਾਭੇ ਵਾਲਾ ਛੋਟਾ ਜਿਹਦੇ ਨਾਂ ਤੇ ਚਿੱਟਾ ਪੁੜੀਆਂ ਬਣਦੀਆਂ ਨੇ, ਤੇ ਅਸੀਂ ਸਾਡੇ ਲਈ ਕੋਈ ਛੋਟਾ ਵੱਡਾ ਨਹੀਂ। ਜੇ ਇੱਕ ਪੰਦਰਾਂ ਪਿੰਡਾਂ 'ਚ ਇੱਕ ਬੰਦਾ ਪੰਦਰਾਂ ਪਿੰਡਾਂ 'ਚ ਨਸ਼ਾ ਵੇਚੀ ਜਾਂਦਾ, ਉਹ ਤੁਹਾਡੇ ਲਈ ਪੰਦਰਾਂ ਪਿੰਡਾਂ ਦਾ ਹੋ ਸਕਦਾ, ਪਰ ਪੰਦਰਾਂ ਪਿੰਡਾਂ ਦਾ ਤਾਂ ਸੋਚੋ ਨਾ ਕਿ ਉੱਥੇ ਕਿੰਨਾ ਨੁਕਸਾਨ ਕਰੀ ਜਾਂਦਾ ਉਹ। ਸਿੰਪਲ ਥਿਉਰੀ ਹੈ ਸਾਡੀ, ਜਿਹੜਾ ਵੀ ਪੰਜਾਬ ਦੀ ਜਵਾਨੀ ਨੂੰ ਨਸ਼ੇ 'ਚ ਜਾਂ ਪੰਜਾਬ ਦੇ ਕਿਸੇ ਖਜ਼ਾਨੇ ਨੂੰ ਕੋਈ ਨੁਕਸਾਨ ਜਾਂ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਨੂੰ ਖਤਰੇ 'ਚ ਜਾਂ ਪੰਜਾਬ ਦੇ ਕਿਸੇ ਵੀ ਤਰੀਕੇ ਨਾਲ ਕਿਤੇ ਫਿਰੌਤੀਆਂ ਦੇ ਕਾਲਾਂ ਫਲਾਂਦਾ, ਜੋ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰੂਗਾ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਕੋਈ ਇਹ ਨਹੀਂ ਹੈਗਾ ਜਿੱਡਾ ਵੱਡਾ ਮਰਜ਼ੀ ਉਹਦੀ ਪਾਵਰ ਹੋਵੇ, ਜਿੱਡੀ ਵੱਡੀ ਮਰਜ਼ੀ ਉਹਦੀ ਪਹੁੰਚ ਹੋਵੇ, ਜਿੱਡਾ ਵੱਡਾ ਮਰਜ਼ੀ ਉਹਦਾ ਕੋਈ ਚਲਦੀ ਹੋਵੇ ਜਾਂ ਬੜਾ।